ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Ekamroop pannu Boutique ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਜਿਹੜੀ ਵੀਡੀਓ ਹੈ ਜੀ, ਉਹ ਇੱਕ ਵਾਰ ਫਿਰ ਲੈ ਕੇ ਆਏ ਹਾਂ। ਤੇ ਇਹ ਆਪਣੇ ਕੋਲ ਆਈਆਂ ਜੀ ਖਾਦੀ ਕਾਟਨ ਦੀਆਂ ਬੈੱਡ ਸ਼ੀਟਸ, ਤੇ ਇਹ ਕਿਸੇ ਨੇ ਮੰਗਵਾਈਆਂ ਤੇ ਆਪਾਂ ਭੇਜਣੀਆਂ ਹੈ, ਤੇ ਮੈਂ ਸੋਚਿਆ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਦਈਏ। ਇਹ ਪਿਓਰ ਕਾਟਨ ਖਾਦੀ ਦੀਆਂ ਬੈੱਡ ਸ਼ੀਟਸ ਹੈਗੀਆਂ ਤੇ ਬਹੁਤ ਹੀ ਵਧੀਆ ਇਹਨਾਂ ਦਾ ਫੈਬਰਿਕ ਆ, ਤੇ ਇਹਨਾਂ ਦੇ ਆਪਾਂ ਤੁਹਾਨੂੰ ਡਿਟੇਲ ਸਾਰਾ ਕੁਝ ਦੱਸਦੇ ਹਾਂ। ਤੇ ਜੇ ਤੁਸੀਂ ਕਿਸੇ ਨੇ ਇਹ ਬੈੱਡ ਸ਼ੀਟਸ ਮੰਗਵਾਉਣੀਆਂ ਹੋਣ, ਇਹਦੇ 'ਚ ਆਪਣੇ ਕੋਲ ਬਹੁਤ ਜ਼ਿਆਦਾ ਲਾਈਟ ਡਾਰਕ ਸਾਰੇ ਕਲਰਸ ਅਵੇਲੇਬਲ ਹੈਗੇ ਆ। ਦੀਵਾਨ ਦੀਆਂ ਬੈੱਡ ਸ਼ੀਟਸ ਵੀ ਆਪਣੇ ਕੋਲ ਹੈਗੀਆਂ। ਜਿਹੜੇ ਡਬਲ ਬੈੱਡ ਦੀਆਂ ਬੈੱਡ ਸ਼ੀਟਸ ਆ, ਇਹਦੇ ਨਾਲ ਦੋ ਪਿੱਲੋ ਹੈਗੇ ਆ, ਤੇ ਦੀਵਾਨ ਦੇ ਨਾਲ ਜੀ ਨਾਲ ਕੁਸ਼ਨ ਵੀ ਮਿਲਣਗੇ ਤੁਹਾਨੂੰ, ਤੇ ਗੋਲ ਜਿਵੇਂ ਸਿਰਹਾਣੇ ਹੁੰਦੇ ਆ ਉਹ ਚੀਜ਼ ਵੀ ਮਿਲੂਗੀ। ਤਾਂ ਜੇ ਕਿਸੇ ਨੇ ਬੈੱਡ ਸ਼ੀਟਸ ਆਰਡਰ ਕਰਨੀਆਂ ਹੋਣ ਤਾਂ ਤੁਸੀਂ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। WhatsApp number ਹੈਗਾ ਹੈ ਅਠੱਤਰ ਇੱਕ ਸੌ ਚਾਲੀ ਇਕਾਨਵੇਂ ਅੱਠ ਸੌ ਅਠਾਰਾਂ, seven eight one four zero nine one eight one eight। ਤੇ ਇਹ ਮੇਰਾ WhatsApp number ਹੈ, ਤੁਸੀਂ ਇੱਥੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਤੇ ਚਲੋ ਆਪਾਂ ਤੁਹਾਨੂੰ ਬੈੱਡ ਸ਼ੀਟਸ ਦਿਖਾਉਣੇ ਆ, ਤੇ ਆਪਾਂ ਸੂਟਾਂ ਦੀ ਵੀ ਜਿਹੜੇ ਇੱਦਾਂ ਹੁਣ ਕੋਸ਼ਿਸ਼ ਕਰਿਆ ਕਰਾਂਗੇ ਕਿ ਖੋਲ੍ਹ ਕੇ ਹੀ ਵੀਡੀਓ ਬਣਾਈਏ, ਕਿਉਂਕਿ ਪਹਿਲਾਂ ਆਪਾਂ ਪਿਕਸ ਲਗਾਉਂਦੇ ਸੀ। ਮਸਟਰਡ ਜਿਹਾ ਕਲਰ ਆ, ਤੇ ਕਲਰ ਤੁਹਾਡੀ ਚੋਇਸ ਨਾਲ ਹੋਰ ਵੀ ਆ ਜਾਣਗੇ, ਕਿਉਂਕਿ ਕਈਆਂ ਨੂੰ ਡਾਰਕ ਪਸੰਦ ਹੁੰਦੇ ਬੱਚਿਆਂ ਵਾਲੇ ਘਰ 'ਚ, ਕਈਆਂ ਨੂੰ ਲਾਈਟ ਪਸੰਦ ਹੁੰਦੇ ਆ। ਤੇ ਇਹ ਆਪਾਂ ਇੱਕ ਬੈੱਡ ਸ਼ੀਟ ਤੁਹਾਨੂੰ ਵਿਛਾ ਕੇ ਵੀ ਦਿਖਾ ਦਾਂਗੇ। ਇਹ ਇਹਦੇ ਨਾਲ ਇਹਦੀ ਬੈੱਡ ਸ਼ੀਟ ਹੈਗੀ ਆ, ਤੇ ਸੈਕੰਡ ਬੈੱਡ ਸ਼ੀਟ ਆਪਣੇ ਕੋਲ ਹੈਗੀ ਆ ਜੀ ਲਾਈਟ ਸ਼ੇਡ ਦੀ। ਇਹ ਦੇਖੋ, ਇਹਦੇ ਪਿੱਲੋ ਉਹਦੇ ਤੋਂ ਵੀ ਵੱਡੇ ਹੈਗੇ ਆ, ਤੇ ਇਹਦੇ ਤੁਸੀਂ ਜਿਹੜੇ ਮਰਜ਼ੀ ਸਾਈਜ਼ ਦੇ ਪਿੱਲੋ ਮੰਗਵਾ ਸਕਦੇ ਆ। ਤੇ ਇਹ ਧਿਆਨ ਰੱਖਿਓ ਕਿ ਜਦੋਂ ਤੁਸੀਂ ਬੈੱਡ ਸ਼ੀਟ ਆਰਡਰ ਕਰਦੇ ਆ ਤਾਂ ਉਹਦੇ ਉੱਪਰ ਸਾਈਜ਼ ਮੈਂਸ਼ਨ ਕਰਿਆ ਹੋਊਗਾ ਪ੍ਰੋਪਰ ਪਿੱਲੋ ਕਵਰ ਦਾ ਔਰ ਬੈੱਡ ਸ਼ੀਟ ਦਾ, ਕਿਉਂਕਿ ਬਾਅਦ ਚ ਕਈ ਵਾਰੀ ਕਸਟਮਰ ਨੂੰ ਹੁੰਦਾ ਕਿ ਸਾਨੂੰ ਇਹ ਸਾਈਜ਼ ਦੀ ਚਾਹੀਦੀ ਸੀ, ਤੇ ਕਲਰ ਦੇ ਅਕੋਰਡਿੰਗ ਕਿਸੇ ਦਾ ਸਾਈਜ਼ ਵੱਡਾ ਹੁੰਦਾ, ਜਿੱਦਾਂ ਉਹਦੇ ਸਾਈਜ਼ ਛੋਟੇ ਸੀ ਪਿੱਲੋ ਦੇ ਤੇ ਇਹ ਵੱਡੇ। ਤੇ ਇਹਦੀ ਪੂਰੀ ਦੀ ਪੂਰੀ ਜਿਹੜੀ ਬੈੱਡ ਸ਼ੀਟ ਇੱਦਾਂ ਪ੍ਰਿੰਟ ਆ, ਇਹਦੇ ਵਿੱਚ ਇੱਦਾਂ ਪੰਛੀ ਜਾਨਵਰ ਜਿਹੇ ਥੋੜ੍ਹੇ ਥੋੜ੍ਹੇ ਬਣੇ ਹੋਏ ਆ। ਤੇ ਇਹ ਬਹੁਤ ਵਧੀਆ ਬੈੱਡ ਸ਼ੀਟ ਆ। ਇਹਦੇ ਦੋ ਪਿੱਲੋ ਕਵਰ ਆ ਤੇ ਇਹ ਇਹਦੀ ਬੈੱਡ ਸ਼ੀਟ। ਤੇ ਆਪਾਂ ਇੱਦਾਂ ਕਰਦੇ, ਤੁਹਾਨੂੰ ਇੱਕ ਬੈੱਡ ਸ਼ੀਟ ਨਾ ਵਿਛਾ ਕੇ ਦਿਖਾ ਦਿੰਦੇ ਹਾਂ, ਤੇ ਤੁਹਾਨੂੰ ਆਈਡੀਆ ਹੋ ਜਾਊਗਾ ਕਿ ਕਿਵੇਂ ਦੀ ਹੈ ਬੈੱਡ ਸ਼ੀਟ। ਤੇ ਚਲੋ ਆਪਾਂ ਤੁਹਾਨੂੰ ਹੁਣ ਇੱਕ ਬੈੱਡ ਸ਼ੀਟ ਵਿਛਾ ਕੇ ਦਿਖਾਉਂਦੇ ਹਾਂ। ਤੇ ਇਹ ਆਪਾਂ ਤੁਹਾਨੂੰ ਬੈੱਡ ਸ਼ੀਟ ਜੀ ਜਿੱਦਾਂ ਵਿਛਾ ਕੇ ਦਿਖਾ ਰਿਹਾ ਸੀ, ਕਿਉਂਕਿ ਇੱਥੇ ਨਾ ਥੋੜ੍ਹਾ ਵੋਲੀਅਮ ਘੱਟ ਆ ਰਹੀ ਸੀ, ਤਾਂ ਫਿਰ ਇਸ ਲਈ ਮੈਂ ਵੋਇਸ ਓਵਰ ਦੇ ਰਹੀ ਹਾਂ। ਤੇ ਇਹ ਜੀ ਇੱਦਾਂ ਆਪਣੇ ਕੋਲੇ ਬੈੱਡ ਛੋਟਾ ਸੀਗਾ, ਤੇ ਇਹਦੇ 'ਤੇ ਦੇਖੋ ਤੁਸੀਂ ਬੈੱਡ ਸ਼ੀਟ ਕਿੰਨੀ ਨੀਚੇ ਤੱਕ ਫਲੋਰ ਤੱਕ ਲੱਗੀ ਹੋਈ ਆ।
ਤੇ ਇਹ ਪੂਰੀ ਖੁੱਲੀ ਡੁੱਲੀ ਕਿੰਗ ਸਾਈਜ਼ ਬੈੱਡ ਸ਼ੀਟ ਆ ਤੇ ਇਹਦੇ ਜਿਹੜੇ ਪਿੱਲੋ ਆ ਉਹ ਵੀ ਵਧੀਆ ਬਣੇ ਹੋਏ ਆ, ਖੁੱਲੇ ਡੁੱਲੇ। ਇਹ ਜੈਪੁਰੀ ਜਿਹਾ ਪ੍ਰਿੰਟ ਆ ਤੇ ਇਦਾਂ ਇਹ ਜੀ ਵਿਛਾਈ ਹੋਈ ਬਹੁਤ ਸੋਹਣੀ ਲੱਗ ਰਹੀ ਹੈ। ਤੇ ਇਹ ਤੁਸੀਂ ਇਹਦੀ ਪ੍ਰੋਪਰ ਵੀਡੀਓ ਦੇਖੋ। ਤੇ ਇਹਦਾ ਇਹ ਹੈਗਾ ਬੈੱਡ ਸ਼ੀਟ ਦਾ ਕਿ ਜਿੱਦਾਂ ਆਪਾਂ ਸਸਤੀ ਬੈੱਡ ਸ਼ੀਟ ਜਾਂ ਸਿੰਪਲ ਕਾਟਨ ਦੀ ਲੈਂਦੇ ਤਾਂ ਉਹ ਖਿਸਕਦੀਆਂ ਰਹਿੰਦੀਆਂ, ਕਦੇ ਇੱਧਰ ਤਿਲਕ ਜਾਂਦੀਆਂ, ਜਿੱਦਾਂ ਬੱਚੇ ਹੁੰਦੇ ਆ ਤਾਂ ਬੱਚੇ ਉੱਪਰ ਬੈਠਦੇ ਆ, ਉਹ ਬੈੱਡ ਸ਼ੀਟ ਕਦੇ ਇੱਧਰ ਤਿਲਕ ਜਾਂਦੀ, ਕਦੇ ਇੱਧਰ। ਤੇ ਬਟ ਇਹਦਾ ਇਹ ਪ੍ਰੋਬਲਮ ਨਹੀਂ ਆਊਗੀ, ਕਿਉਂਕਿ ਜਿਵੇਂ ਵੀ ਤੁਸੀਂ ਵਿਛਾਤੀ, ਜਿੱਥੇ ਵੀ ਸੈੱਟ ਕਰਤੀ, ਉੱਥੇ ਹੀ ਇਹ ਮਤਲਬ ਸੈੱਟ ਰਹੂਗੀ। ਤੇ ਇਹ ਦੇਖੋ, ਇਹ ਵਿਛਾਈ ਹੋਈ ਕਿੰਨੀ ਸੋਹਣੀ ਲੱਗ ਰਹੀ ਹੈ ਤੇ ਕਮਰੇ ਦੀ ਤਾਂ ਇਹਦੇ ਨਾਲ ਲੁੱਕ ਹੀ ਬਦਲ ਗਈ ਹੈ। ਤੇ ਹੁਣ ਇਹ ਆਪਾਂ ਸੈਕਿੰਡ ਬੈੱਡ ਸ਼ੀਟ, ਇਹ ਪੂਰੀ ਤਾਂ ਨਹੀਂ ਵਿਛਾ ਕੇ ਦਿਖਾਈ ਜੀ, ਕਿਉਂਕਿ ਫਿਰ ਇਹਨਾਂ ਨੂੰ ਦੋਨਾਂ ਨੂੰ ਪੈਕ ਕਰਨਾ ਮੁਸ਼ਕਿਲ ਹੋ ਜਾਣਾ ਸੀਗਾ, ਤੇ ਇਸ ਲਈ ਇਹ ਦੋਵੇਂ ਖੋਲੀਆਂ ਨਹੀਂ ਆ ਪੂਰੀਆਂ। ਤੇ ਇਹਨੂੰ ਆਪਾਂ ਜਿਹੜੀ ਸੈਕਿੰਡ ਬੈੱਡ ਸ਼ੀਟ ਆ ਲਾਈਟ ਵਾਲੀ, ਇਹਨੂੰ ਆਪਾਂ ਇਦਾਂ ਹੀ ਥੋੜਾ ਜਿਹਾ ਖੋਲ ਕੇ ਤੇ ਤੁਹਾਨੂੰ ਚੈੱਕ ਕਰਵਾ ਦਿੰਨੇ। ਇੱਕ ਤਾਂ ਇਹਦਾ ਸਾਈਜ਼ ਚੈੱਕ ਹੋ ਜਾਊਗਾ ਤੇ ਦੂਜਾ ਇਹ ਲੁੱਕ ਵਾਈਜ਼ ਕਿੱਦਾਂ ਦੀ ਲੱਗ ਰਹੀ ਆ ਉਹ ਵੀ ਤੁਸੀਂ ਦੇਖ ਸਕਦੇ ਹੋ। ਤੇ ਇਹਦੇ 'ਚ ਇਦਾਂ ਫਲਾਵਰ ਬਣੇ ਹੋਏ ਆ, ਪੰਛੀ, ਜਾਨਵਰ, ਤੇ ਦੇਖੋ ਕਿੰਨਾ ਪਿਆਰਾ ਜਿਹਾ ਕਲਰ ਹੈਗਾ। ਤੇ ਲਾਈਟ ਸ਼ੇਡ ਦੇ ਉੱਪਰ ਡਾਰਕ ਡਾਰਕ ਫਲਾਵਰ ਜਿਹੇ ਬਣੇ ਹੋਏ ਆ ਤੇ ਕਿੰਨੇ ਪਿਆਰੇ ਲੱਗ ਰਹੇ ਆ। ਤੇ ਇਹ ਵੀ ਬੈੱਡ ਸ਼ੀਟ ਦੇਖੋ ਸੇਮ ਕਿੰਨੀ ਖੁੱਲੀ ਡੁੱਲੀ ਆ, ਦੋਨੋਂ ਸਾਈਡਾਂ ਤੇ ਪੂਰੇ ਇਦਾਂ ਫਲੋਰ ਤੱਕ ਲੱਗੀ ਹੋਈ ਆ, ਨੀਚੇ ਤੱਕ। ਤੇ ਇਹ ਦੇਖੋ, ਇਹਦੇ ਜਿਹੜੇ ਪਿੱਲੋ ਕਵਰ ਆ, ਤੇ ਆਪਾਂ ਤੁਹਾਨੂੰ ਉੱਪਰ ਰੱਖ ਕੇ ਵੀ ਦਿਖਾ ਰਹੇ ਸੀ ਕਿ ਜੇ ਇਦਾਂ ਉੱਪਰ ਰੱਖ ਕੇ ਜਦੋਂ ਪਿੱਲੋ ਕਵਰ ਤਾਂ ਬੈੱਡ ਸ਼ੀਟ ਦੀ ਲੁੱਕ ਕਿੱਦਾਂ ਦੀ ਆਉਣ ਵਾਲੀ ਆ। ਤੇ ਇਹ ਦੇਖੋ, ਇਹਦੀ ਕਿੰਨੀ ਰਾਇਲ ਜੀ ਜਿਹੜੀ ਲੁੱਕ ਆਉਣ ਵਾਲੀ ਹੈ ਇਹਦੇ ਨਾਲ। ਤੇ ਇਹ ਦੋਨੋਂ ਕਲਰ ਵੀ ਮੈਨੂੰ ਲੱਗਦਾ ਇਦਾਂ ਕਿ ਜੇ ਆਪਣਾ ਰੂਮ ਦਾ ਕਲਰ ਵਾਈਟ ਆ ਤਾਂ ਦੋਨੋਂ ਕਲਰ ਹੀ ਉਹਦੇ ਨਾਲ ਸੂਟ ਕਰ ਜਾਣਗੇ। ਤੇ ਲਾਈਟ ਤਾਂ ਫਿਰ ਜੇ ਕਿਸੇ ਦੇ ਰੂਮ 'ਚ।